Barnala ਪੁਲਿਸ ਨੇ ਤਰਨਤਾਰਨ ਦੇ ਪਿੰਡ ਬੈਰੋਵਾਲ ਤੋਂ ਅਗਵਾ ਹੋਏ 9 ਸਾਲਾ ਬੱਚੇ ਦੀ ਭਾਲ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਪੁਲਿਸ ਨੇ ਬੱਚੇ ਨੂੰ ਅਗਵਾ ਕਰਨ ਵਾਲੇ ਜਰਨੈਲ ਸਿੰਘ ਨਾਂ ਦੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ। ਦੱਸ ਦਈਏ ਕਿ ਜਰਨੈਲ ਸਿੰਘ ਨੇ ਬੱਚੇ ਨੂੰ ਅਗਵਾ ਕਰ ਉਸਦੇ ਪਿਤਾ ਨੂੰ ਪੈਸਿਆਂ ਸੰਬੰਧੀ ਝੂਠੀ ਗਵਾਹੀ ਦੇਣ ਦੀ ਮੰਗ ਕੀਤੀ ਸੀ, ਜਿਸ ਨੂੰ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਗ੍ਰਿਫਤਾਰ ਕਰ ਲਿਆ ਤੇ ਬੱਚਾ ਮਾਂ-ਬਾਪ ਦੇ ਹਵਾਲੇ ਕਰ ਦਿੱਤਾ।
ਕਿਤੇ ਨਹੀਂ ਲੈ ਗਏ, ਗਲਤੀ ਹੋ ਗਈ ਜੀ ਬਸ।
ਕਿਉਂ ਕੀਤਾ ਸੀ ਕਿਡਨੈਪ ਤੈਨੇ?
ਹਾਂਜੀ।
ਹੈਂ?
ਗਲਤੀ ਹੋ ਗਈ ਬਸ।
ਨਹੀਂ, ਕਿਡਨੈਪ ਕਿਉਂ ਕੀਤਾ ਸੀ ਤੈਨੇ?
ਗਲਤੀ ਹੋ ਗਈ ਸਰ।
ਕੀ ਕਰਨਾ ਸੀ ਬੱਚੇ ਦਾ ਤੈਨੇ?
ਕੁਛ ਨਹੀਂ।
ਕਿੱਥੇ ਕਿੱਥੇ ਲੈ ਕੇ ਗਿਆ, ਕਿੰਨੇ ਦਿਨ ਰੱਖਿਆ?
ਕਿਤੇ ਨਹੀਂ। ਹਾਂਜੀ, ਪਰਸੋਂ।
ਕੀ ਕਹਿ ਕੇ ਲੈ ਕੇ ਆਇਆ, ਕਿੱਥੇ ਲੈ ਕੇ ਚੱਲੇ ਸੀ?
ਕਿਤੇ ਵੀ ਨਹੀਂ, ਮੈਂ ਉੱਥੇ ਹੀ ਪਿੰਡ ਹੀ ਸੀ ਬਸ।
2 ਦਿਨ ਕਿੱਥੇ ਕਿੱਥੇ ਰੱਖਿਆ ਤੂੰ?
ਹਾਂਜੀ।
2 ਦਿਨ ਕਿੱਥੇ ਰੱਖਿਆ?
ਕਿਤੇ ਵੀ ਨਹੀਂ ਜੀ, ਇੱਥੇ ਹੀ ਰਹੇ ਬਸ।
ਮੈਂ ਟਿਊਸ਼ਨ 'ਤੇ ਗਿਆ ਸੀ ਅਤੇ ਉਹ ਨਾ ਥੋੜ੍ਹੇ ਕੁ ਦੇਰ ਬਾਅਦ ਆ ਗਏ ਅਤੇ ਮੈਨੂੰ ਲੈ ਗਏ। ਪਹਿਲਾਂ ਕਹਿੰਦੇ ਤੁਹਾਡੇ ਘਰੇ ਪ੍ਰਾਹੁਣੇ ਆਏ ਆ ਅਤੇ ਆਪਾਂ ਚੱਲੀਏ। ਫਿਰ ਉੱਧਰੋਂ ਪਰਲੇ ਵਾਰ ਲੈ ਗਏ, ਪਰਲੇ ਵਾਰ ਥਾਣੇ, ਅਤੇ ਫਿਰ ਉੱਥੇ ਮੋਟਰਸਾਈਕਲ ਰੋਕਿਆ ਅਤੇ ਕਹਿੰਦੇ ਉੱਥੇ ਅਮਰੂਦ ਉਹਦਾ ਮੁੰਡਾ ਖਾਣ ਡਿਆ ਸੀ ਅਤੇ ਮੈਂ ਤਾਏ ਦੇ ਪਿੱਛੇ ਸੀ ਅਤੇ ਜਦੋਂ ਗੱਲ ਸੁਣੀ ਪਾਪਾ ਨੂੰ ਦੱਸੀ। ਪਾਪਾ ਨੂੰ ਕਹਿੰਦੇ ਮੈਂ ਵੀ ਮਰ ਜਾਣਾ ਤੇਰੇ ਨਿਆਣੇ ਦੁਆਰੇ।
ਫਿਰ ਉੱਥੇ?
ਫਿਰ ਆਪਣੇ ਸਹੁਰੇ ਪਿੰਡ ਗਏ ਅਤੇ ਉੱਥੇ ਮੈਨੂੰ ਅੱਜ ਰਾਤੀ ਮੈਂ ਕਿਹਾ ਪਿੰਡ ਚੱਲੀ ਆ, ਉਹ ਕਹਿੰਦੇ ਜਾਂਦੇ ਆ, ਅਤੇ ਬਾਅਦ 'ਚੋਂ ਪਿੰਡ ਗਏ।
ਤੈਨੂੰ ਕੁੱਟਿਆ ਮਾਰਿਆ ਵੀ? ਤੂੰ ਕੀ ਰੌਲਾ ਨਹੀਂ ਪਾਇਆ ਕਿ ਮੈਂ ਘਰੇ ਜਾਣਾ?
ਪਾਇਆ ਸੀ।
ਫਿਰ?
ਅਤੇ ਫਿਰ ਦਬਕਾ ਮਾਰਤਾ ਗਿਆ, ਕਹਿੰਦੇ ਜੇ ਬੋਲਿਆ ਮੈਂ ਮਾਰਨਾ ਹੀ।
ਇਹ ਜੀ ਘਰੋਂ ਟਿਊਸ਼ਨ ਪੜ੍ਹਨ ਗਿਆ ਸੀ। ਟਿਊਸ਼ਨ ਵਾਲੇ ਘਰੋਂ ਹੀ ਇਹਨੂੰ ਅਗਵਾ ਕਰਕੇ ਲੈ ਗਿਆ। ਕਹਿੰਦਾ ਸੀਗਾ ਵੀ ਤੁਹਾਡੇ ਘਰ ਪ੍ਰਾਹੁਣੇ ਆਏ ਆ ਅਤੇ ਤੇਰੀ ਦਾਦੀ ਬੁਲਾਉਂਦੇ ਆ ਘਰੇ। ਅਤੇ ਇਹਨੂੰ ਨਿਆਣੇ ਨੂੰ ਕੀ ਪਤਾ ਸੀ, ਇਹ ਨਾਲ ਬਹਿ ਗਿਆ ਅਤੇ ਮੁੜ ਕੇ ਇਹਨੂੰ ਅਗਵਾ ਕਰਕੇ ਲੈ ਗਿਆ। ਪਹਿਲਾਂ ਦਿੰਦਾ ਸੀ ਧਮਕੀਆਂ ਅਤੇ ਉੱਦਣ ਦਾ ਮੁੜ ਕੇ ਫੋਨ ਕੱਟ ਦਿੰਦਾ ਗਾੜੀਓਂ। ਅਤੇ ਅੱਜ ਧਮਕੀਆਂ ਦਿੰਦਾ ਸੀ ਵੀ ਜੇ ਤੁਸੀਂ ਮੇਰੇ ਘਰ ਦੇ ਨਾ ਛਡਾਏ, ਵਾਰ ਵਾਰ ਥਾਣੇ ਫੜੇ ਅਤੇ ਫਿਰ ਮੈਂ ਵੀ ਕੋਈ ਖਾ ਲੈਣਾ ਅਤੇ ਤੁਹਾਡੇ ਬੱਚੇ ਨੂੰ ਕੋਈ ਦੇ ਦੇਣਾ।
ਇਹ ਕੌਣ ਹੈ ਸ਼ਖਸ ਜਿਹੜਾ ਲੈ ਕੇ ਗਿਆ ਸੀ?
ਇਹ ਸਾਡੇ ਗੁਆਂਢ ਜੀ ਹੈ ਜੀ, ਸਾਂਸੀ ਸਿੰਘ। ਇਹਨਾਂ ਨੂੰ ਮੈਂ ਨਾ ਇਹ ਵਾਹੀ ਕਰਦਾ ਵਿੱਚ ਥੋੜ੍ਹਾ ਚਿਰ ਅਤੇ ਆੜ੍ਹਤੀਏ ਕੋਲ ਲੱਖ ਰੁਪਈਆ ਦਵਾਇਆ ਸੀ। ਅਤੇ ਉਹ ਜਿਹੜਾ ਮਤਲਬ ਕਹਿੰਦਾ ਹੈਗਾ ਵੀ ਇਹ ਵਾਪਸ ਨਹੀਂ ਕਰਦਾ ਪੈਸੇ।
ਕਹਿੰਦਾ ਹੈਗਾ ਵੀ ਤੂੰ ਗਵਾਹੀ ਦੇ ਦੇ ਵੀ ਮੈਂ ਪੈਸੇ ਦੇ ਤੇ ਆ, ਜੋ ਮੇਰੀ ਗਵਾਹੀ ਦੇ ਉੱਤੇ। ਇਸ ਕਰਕੇ ਮੁੜ ਕੇ ਬੱਚੇ ਨੂੰ ਅਗਵਾ ਕਰਕੇ ਲੈ ਗਏ। ਇਹਨਾਂ ਦੇ ਫੋਨ ਤੋਂ ਟਰੇਸ ਤੋਂ ਹੋਇਆ ਸੀ, ਕਾਲਾਂ ਟਰੇਸ ਹੋਈਆਂ ਸੀ ਅਤੇ ਤਾਂ ਫਿਰ ਪਤਾ ਲੱਗਦਾ ਗਿਆ ਮਗਰ ਮਗਰ।
ਕਿੱਥੇ ਦੇ ਰਹਿਣ ਵਾਲੇ ਤੁਸੀਂ? ਕਿਹੜਾ ਪਿੰਡ ਹੈ, ਕਿੱਥੇ ਰਹਿਣ ਵਾਲੇ, ਕਿਹੜੇ ਏਰੀਏ 'ਚ?
ਅਸੀਂ ਵੈਰੋਵਾਲ ਬਾਵੇਂ ਦੇ ਰਹਿਣ ਵਾਲੇ, ਤਰਨ ਤਾਰਨ ਜ਼ਿਲ੍ਹਾ ਹੈ।
ਕੀ ਚਾਹੁੰਦੇ ਹੋ ਇਸ ਦੇ ਖਿਲਾਫ ਤੁਸੀਂ?
ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਦੇ ਖਿਲਾਫ।
ਇਹ ਵੈਰੋਵਾਲ ਥਾਣੇ ਵਿੱਚ ਪਿੰਡ ਪੈਂਦਾ ਵੈਰੋਵਾਲ ਵਾਇਆ, ਉੱਥੋਂ ਬੱਚਾ ਕਿਡਨੈਪ ਹੋਇਆ ਸੀ 17 ਨੂੰ ਅਤੇ 18 ਤਰੀਕ ਨੂੰ ਉੱਥੇ 365 34 ਆਈ ਬੀ ਦਾ ਪਰਚਾ ਦਰਜ ਹੋਇਆ। ਅਤੇ ਵਜ੍ਹਾ ਇਹ ਸੀ ਵੀ ਜਰਨੈਲ ਸਿੰਘ ਦੋਸ਼ੀ ਜਿਹੜਾ ਫੜਿਆ ਗਿਆ। ਜਦੋਂ ਬੱਚਾ ਇਹਦੀ ਸਾਰੇ ਪੰਜਾਬ ਵਿੱਚ ਵਾਇਰਲੈਸ ਹੋ ਗਈ ਸੀਗੀ ਵੀ ਇੱਕ ਬੰਦਾ ਇੱਦਾਂ ਕਰਕੇ ਬੱਚੇ ਨੂੰ ਅਗਵਾ ਕਰਕੇ ਮੋਟਰਸਾਈਕਲ 'ਤੇ ਲੈ ਕੇ ਜਾ ਰਿਹਾ, ਜਿਸ ਸੰਬੰਧੀ ਪੁਲਿਸ ਨੇ ਨਾਕਾਬੰਦੀ ਕੀਤੀ ਹੋਈ ਸੀ। ਅੱਜ ਨਾਕਾਬੰਦੀ ਦੌਰਾਨ ਸਾਡੇ ਮੋਟਰਸਾਈਕਲ PCR motorcycle ਹੌਲਦਾਰ ਕੀ ਨਾਮ ਉਹਦਾ, ਕੇਵਲ ਸਿੰਘ ਨੇ ਅਤੇ ਸਮੇਤ ਉਹਦੇ ਸਾਥੀ ਦੇ, ਜਦੋਂ ਇਹ ਜੈਤੋ ਰੋਡ ਤੋਂ ਆ ਰਿਹਾ ਸੀਗਾ ਅਤੇ ਨਾਕੇ ਦੌਰਾਨ ਇਹਨੂੰ ਘੇਰ ਲਿਆ, ਜਿਹੜਾ ਕਿ ਉਹਨੂੰ ਸ਼ੱਕ ਪੈਣ 'ਤੇ ਜਦੋਂ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਉਹਨੇ ਘੇਰ ਕੇ ਇਹਨੂੰ ਅਰੈਸਟ ਕੀਤਾ। ਅਤੇ ਇਸ ਸੰਬੰਧੀ ਫਿਰ ਇੰਟੀਮੇਸ਼ਨ ਦੇ ਕੇ ਅਸੀਂ ਥਾਣਾ ਵੈਰੋਵਾਲ ਤੋਂ ਪਤਾ ਕੀਤਾ, ਜਿਹੜਾ ਕਿ ਉੱਥੋਂ ਵੀ ਬੱਚੇ ਦੇ ਆ ਗਏ ਨੇ, ਪੇਰੈਂਟਸ ਵੀ ਆ ਗਏ ਨੇ ਅਤੇ ਪੁਲਿਸ ਵੀ ਆ ਗਈ ਆ, ਜਿਨ੍ਹਾਂ ਨੇ ਸ਼ਨਾਖਤ ਕਰ ਲਿਆ।